ਪਾਰਟੀ ਮੈਂ ਸਦਾਸ ਬੀ ਸਿੰਘ ਜੀ ਬਾਦਲ ਜੋ ਹੈ ਉਹ ਬੜੀ ਮੁਸ਼ਕਲ ਦੇ ਸਾਥ ਮਿਹਨਤ ਕਰਤੇ ਹੋਏ ਸਾਰੇ ਵਰਕਰوں ਕੋ ਸਾਥ ਲੈ ਕੇ ਅੱਗੇ ਪਾਰਟੀ ਨੂੰ ਬੜਾਣੇ ਕੇ ਲਈ ਮਿਹਨਤ ਕੀ ਹੈ ਜੋ ਬਹੁਤ ਬੜੀਆ ਰਿਜ਼ਲਟ ਆ ਰਹੇ ਹੈ ਉਹ ਕਿੰਨੇ ਰਾਉਂਡ ਕਿਤੇ ਵੋਟੋਸ ਅੱਗੇ ਜਾ ਰਹੀ ਹੈ ਗੱਲ 625 ਰਾਉਂਡ ਪਹਿਲਾ ਰਾਉਂਡ ਹੈ ਉਹ ਖੁੱਲਾ ਹੈ ਔਰ ਸਰਕਾਰ ਕੇ ਜੋ ਵੈਲਡ ਪੇਪਰ ਹੁੰਦੇ ਸਰਕਾਰੀ ਹੁੰਦੇ ਹੈ ਉਹ ਸਾਰੇ ਹੀ ਅਕਾਲੀ ਦਲ ਦੇ ਅੱਖ ਚਾਏ। ਉਹ ਕਹਾਂ ਲੰਕਾ 2027 ਜਿਵੇਂ ਅੱਗੇ ਜਾ ਰਹੀ ਹੈ ਅਕਾਲੀ ਦਲ 2027 ਵਿੱਚ ਪੱਕੀ ਬਣਨਗੇ ਆਪਣੀ ਪੱਕੀ ਸਰਕਾਰ ਤੋਂ ਅਕਾਲੀ ਦਲ ਦੀ ਆਏਗੀ। ਗੱਠ ਜੜੋ ਗੱਠ ਜੜੋ ਹੋ ਜੇ ਤਾਂ ਉਹ ਵੀ ਵਧੀਆ ਹੈ ਲੇਕਿਨ ਸ਼੍ਰੋਮਣੀ ਅਕਾਲੀ ਦਲ ਆਪਣੇ ਦਮ ਤੇ ਪਹਿਲੇ ਵਾਰ ਇਲੈਕਸ਼ਨ ਜਿੱਤੇ ਗੱਠ ਜੜੋ ਕੇ ਚਾਂਸਸ ਹੈ ਬੀਜੇਪੀ ਦੇ ਸਾਹ ਦੇਖੋ ਉਹ ਤੇ ਇਹ ਬੜੀ ਪਾਰਟੀਆਂ ਹੈ ਉਹ ਪਾਰਟੀ ਵਾਲੇ ਜਾਣੇ ਲੇਕਿਨ ਹਮ ਚਾਹਤੇ ਹੈ ਵੀ ਸ਼੍ਰੋਮਣੀ ਅਕਾਲੀ ਦਲ ਜੋ ਹੈ ਨਾ ਉਹ ਆਪਣੀ ਸਰਕਾਰ ਬਣਾਏ ਕਿਹਦਾ ਮਾਹੌਲ ਦਾ ਤੰਦਰਾ ਮੈਨੂੰ ਲੱਗਦਾ ਤੱਕ ਅਕਾਲੀ ਦਲ ਆ ਗਿਆ ਆਪਾਂ ਇਹ ਜਿਵੇਂ ਇਹ ਆ ਪਾਰਟੀ ਦਾ ਮਾਹੌਲ ਦਾ ਇਹ ਜਿਵੇਂ ਸੀਐਮ ਆ ਰਹੇ ਤੇ ਵੇਖੋ ਜੀ ਉਹ ਤੋਂ ਸਾਰੇ ਲਟੇਰਾ ਪਾਰਟੀ ਆਈ ਥੀ ਇਹ ਦਿੱਲੀ ਸੇ ਉਹਨੇ ਲੂਟਨੇ ਆਏ ਤੇ ਲੇਕਿਨ ਉਨਕੀ ਬਾਤ ਬਣੀ ਨਹੀਂ ਜਹਾਂ ਮਾਜੇ ਵਾਲੇ ਲੋਕ ਹੈ ਪੰਜਾਬ ਕੀ ਧਰਤੀ ਹੈ ایسے لوگ نہیں ہیں بھی ایک دویے باتوں میں آنکھ کی آٹ آئے جو ڈال رہے ہیں آگے بڑھتی جائے گی لیڈ آگے بڑھتی جائے گی پہلے میں چھے سو پچی کی آگے دیکھو کیا ہوتا ہے پارٹی میں سردار سکبی سنگھ جی بادل جو ہے وہ بڑی مشکل سے ساتھ محنت کرتے ہوئے سارے ورکروں کو ساتھ لے کے آگے پارٹی کو بڑھانے کے لیے محنت کی ہے جو بہت بڑھیا رزلٹ آ رہے ہیں ਕਿਤਨੇ ਰਾਉਂਡ ਕਿਤਨੇ ਵੋਟੋ ਚ ਆਗੇ ਜਾ ਰਹੀ ਹੈ ਗੱਲ 625 ਰਾਉਂਡ ਪਹਿਲਾ ਰਾਉਂਡ ਹੈ ਉਹ ਖੁੱਲਾ ਹੈ ਔਰ ਸਰਕਾਰ ਕੇ ਜੋ ਬੈਲਟ ਪੇਪਰ ਹੁੰਦੇ ਹੈ ਸਰਕਾਰੀ ਹੁੰਦੇ ਹੈ ਉਹ ਸਾਰੇ ਹੀ ਅਕਾਲੀ ਦਲ ਦੇ ਹੱਕ ਚ ਆਏ ਸੋ ਕੀ ਲੱਗਦਾ 2022 ਵਿੱਚ ਜਿਵੇਂ ਆਗੇ ਜਾ ਰਹੀ ਹੈ ਅਕਾਲੀ ਦਲ ਦੇ ਸਾਈਡ ਮੇ ਪੱਕੀ ਬਣ ਜਾਏਗੀ ਆਪਣੀ ਪੱਕੀ ਸਰਕਾਰ ਤੋਂ ਅਕਾਲੀ ਦਲ ਦੀ ਆਏਗੀ ਗੱਠ ਜੜੋ ਗੱਠ ਜੜੋ ਹੋ ਜੇ ਤਾਂ ਉਹ ਵੀ ਵਧੀਆ ਹੈ ਲੇਕਿਨ ਸ਼੍ਰੋਮਣੀ ਅਕਾਲੀ ਦਲ ਆਪਣੇ ਦਮ ਤੇ ਪਹਿਲੇ ਵਾਰ ਇਲੈਕਸ਼ਨ ਜਿੱਤੇ ਗੱਠ ਜੜੋ ਕੇ ਚਾਂਸਸ ਹੈ ਬੀਜੇਪੀ ਦੇ ਸਾਹਮਣੇ ਦੇਖੋ ਉਹ ਤਾਂ ਇਹ ਬੜੀ ਪਾਰਟੀਆਂ ਹੈ ਉਹ ਪਾਰਟੀ ਵਾਲੇ ਜਾਣੇ ਲੇਕਿਨ ਹਮ ਚਾਹਤੇ ਹੈ ਵੀ ਸ਼੍ਰੋਮਣੀ ਅਕਾਲੀ ਦਲ ਜੋ ਹੈ ਨਾ ਉਹ ਆਪਣੀ ਸਰਕਾਰ ਬਣਾਏ ਕਿਹਦਾ ਮਾਹੌਲ ਦਾ ਤੰਦਰ ਮੈਨੂੰ ਲੱਗਦਾ ਤਾਂ ਕਿ ਅਕਾਲੀ ਦਲ ਆਗੇ ਆ ਪਾਈ ਜੀ ਜਿਵੇਂ ਆ ਪਾਰਟੀ ਦਾ ਮਾਹੌਲ ਦਾ ਇਹ ਜੀ ਸੀਐਮ ਆ ਰਹੇ ਤੇ ਵੇਖੋ ਜੀ ਉਹ ਤਾਂ ਸਾਰੇ ਲਟੇਰਾ ਪਾਰਟੀ ਆਈ ਸੀ ਇਹ ਦਿੱਲੀ ਸੇ ਉਹਨੇ ਲੂਟਨੇ ਆਏ تھے ਲੇਕਿਨ ਉਨਕੀ ਬਾਤ ਬਣੀ ਨਹੀਂ ਜਹਾਂ ਮਾਜੇ ਵਾਲੇ ਲੋਕ ਹੈ ਪੰਜਾਬ ਕੀ ਧਰਤੀ ਹੈ ਇਹ ਐਸੇ ਲੋਕ ਨਹੀਂ ਹੈ ਵੀ ਇੱਕ ਦੂਜੇ ਬਾਤੋਂ ਮੇ ਆਣ ਕੇ ਅਣਖ ਕੀ ਵੋਟ ਆਜੋ ਉਹ ਪਾ ਦਲ ਰਹੇ ਹਨ ਤੇ ਇਹ ਲੀਡ ਅੱਗੇ بڑھਦੀ ਜਾਏਗੀ ਲੀਡ ਅੱਗੇ بڑھਦੀ ਜਾਏਗੀ ਪਹਿਲੇ ਰਾਉਂਡ ਮੇ 625 ਕੀ ਅੱਗੇ ਦੇਖੋ ਕੀ ਹੁੰਦਾ ਹੈ ਪਾਰਟੀ ਮੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਜੋ ਹੈ ਉਹ ਬੜੀ ਮੁਸ਼ਕਲ ਸੇ ਸਾਹ ਮਿਹਨਤ ਕਰਤੇ ਹੋਏ ਸਾਰੇ ਵਰਕਰੋ ਕੋ ਸਾਥ ਲੈ ਕੇ ਅੱਗੇ ਪਾਰਟੀ ਕੋ ਬੜਾਣੇ ਕੇ ਲਈ ਮਿਹਨਤ ਕੀ ਹੈ ਜੋ ਬਹੁਤ ਬੜੀਆ ਰਿਜ਼ਲਟ ਆ ਰਹੇ ਹਨ ਕਿਤਨੇ ਰਾਉਂਡ ਕਿਤਨੇ ਵੋਟਰਸ ਆਗੇ ਜਾ ਰਹੀ ਹੈ 625 ਰਾਉਂਡ ਪਹਿਲਾ ਰਾਉਂਡ ਹੈ ਉਹ ਖੁੱਲਾ ਹੈ ਔਰ ਸਰਕਾਰ ਕੇ ਜੋ ਬੈਲਟ ਪੇਪਰ ਹੁੰਦੇ ਹੈ ਸਰਕਾਰੀ ਹੁੰਦੇ ਹੈ ਉਹ ਸਾਰੇ ਹੀ ਅਕਾਲੀ ਦਲ ਦੇ ਹੱਕ ਚ ਆਏ ਸੋ ਕੀ ਲੱਗਦਾ 2022 ਵਿੱਚ ਜੇ ਜੈਸੇ ਆਗੇ ਜਾ ਰਹੀ ਹੈ ਅਕਾਲੀ ਦਲ ਦੇ ਸਾਈਡ ਮੇ ਪੱਕੀ ਬਾਤ ਹੈ ਸਰਕਾਰ ਤੋਂ ਅਕਾਲੀ ਦਲ ਦੀ ਆਏਗੀ ਗੱਠ ਜੜੋ ਗੱਠ ਜੜੋ ਹੋ ਜੇ ਤਾਂ ਉਹ ਵੀ ਵਧੀਆ ਹੈ ਲੇਕਿਨ ਸ਼੍ਰੋਮਣੀ ਅਕਾਲੀ ਦਲ ਆਪਣੇ ਦਮ ਤੇ ਪਹਿਲੇ ਵਾਰ ਇਲੈਕਸ਼ਨ ਜਿੱਤੇ ਗੱਠ ਜੋੜ ਕੇ ਚਾਂਸਸ ਹੈ ਬੀਜੇਪੀ ਦੇ ਸਾਹ ਦੇਖੋ ਉਹ ਤੇ ਇਹ ਬੜੀ ਪਾਰਟੀਆਂ ਹੈ ਉਹ ਪਾਰਟੀ ਵਾਲੇ ਜਾਣੇ ਲੇਕਿਨ ਹਮ ਚਾਹਤੇ ਹੈ ਵੀ ਸ਼੍ਰੋਮਣੀ ਅਕਾਲੀ ਦਲ ਜੋ ਹੈ ਨਾ ਉਹ ਆਪਣੀ ਸਰਕਾਰ ਬਣਾਏ ਕਿਹਦਾ ਮਾਹੌਲ ਦਾ ਤੰਦਰ ਮੈਨੂੰ ਲੱਗਦਾ ਤਾਂ ਕਿ ਅਕਾਲੀ ਦਲ ਆ ਗਿਆ ਆਪਾਂ ਇਹ ਜਿਵੇਂ ਇਹ ਆ ਪਾਰਟੀ ਦਾ ਮਾਹੌਲ ਦਾ ਇਹ ਜਿਵੇਂ ਸੀਐਮ ਆ ਰਹੇ ਤੇ ਵੇਖੋ ਜੀ ਉਹ ਤੋਂ ਸਾਰੇ ਲਟੇਰਾ ਪਾਰਟੀ ਆਈ ਸੀ ਇਹ दिल्ली से उन्हें लूटने आए थे लेकिन उनकी बात बनी नहीं जहां माजे वाले लोग हैं पंजाब की धरती है ये ऐसे लोग नहीं है भी एक दूसरे बातों में आके अंक की वोट आ जो वो डाल रहे हैं तो ये लीड आगे बढ़ती जाएगी लीड आगे बढ़ती जाएगी पहले राउंड में 625 की आगे देखो क्या होता है